ਅੱਜ ਸਤਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਪੱਖ ਵਿੱਚ ਮਹਾਨ ਸ਼ਹੀਦ ਟੁੱਟੀ ਗੰਡਾਉਣ ਵਾਲੇ ਭਾਈ ਮਹਾਸਿੰਘ ਜੀ ਦੇ ਦੀਵਾਨ-ਏ-ਸਤਾਨ ਦੀਵਾਨ ਹਾਲ ਸ੍ਰੀ ਮੁਖਤਸਰ ਸਾਹਿਬ ਤੋਂ ਕੁਝ ਵਕਤਿਆਂ ਨੂੰ ਸੁਣਿਆ ਗਿਆ ਜੋ ਆਪ ਜੀ ਦੇ શ્રી ਮਾਨ ਸਿੰਘ ਸਾਹਿਬ ਜੀ ਪੱਖ ਵਿੱਚ ਬੋਲਣ ਵਾਸਤੇ ਬੁਲਾ ਰਹੇ ਆਏ ਸਨ ਉਹ बार-बार ਇਹ ਗੱਲ ਕਹਿ ਰਹੇ ਸਨ ਆਖੀ ਜਾ ਰਹੀ ਸੀ ਕਿ ਉਸ ਦਿਨ ਸੁਖਵੀਰ ਸਿੰਘ ਨੂੰ ਗੋਲੀ ਵੱਜ ਹੀ ਜਾਣੀ ਚਾਹੀਦੀ ਸੀ ਮੈਂ ਬੇਨਤੀ ਕਰਕੇ ਆਪ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਕਿਰਪਾ ਕਰਕੇ ਦੱਸੋ ਵੀ ਸਾਡੀ ਅਲਦਾਸ ਦੀ ਸਮਾਪਨਤਾ ਇਹਨਾਂ ਪਵਨ ਸਿਧਾਂਤਾਂ ਮੁਤਾਬਕ ਹੁੰਦੀ ਹੈ ਕਿ ਨਾਨਕ ਨਾਮ ਛੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਤਾਂ ਕੀ ਇਹ ਹੁਣ ਸਿਧਾਂਤ ਬਦਲੇ ਜਾ ਰਹੇ ਨੇ ਜੋ बार-बार ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਸੁਖਵੀਰ ਸਿੰਘ ਬਾਦਲ ਨੂੰ ਗੋਲੀ ਵੱਜ ਜਾਣੀ ਚਾਹੀਦੀ ਸੀ ਯਾ ਕਿ ਤੁਸੀਂ ਆਪਣੇ ਸਮਰਥਕਾਂ ਕੋਲੋਂ ਲੋਕਾਂ ਨੂੰ ਪ੍ਰੇਰੋਕ ਕਰ ਰਹੇ ਹੋ ਕਿ ਜਿੱਥੇ ਵੀ ਸੁਖਬੀਰ ਸਿੰਘ ਟੱਕਰ ਜਾਏ ਉਹਨੂੰ ਗੋਲੀ ਮਾਰ ਦਿਓ ਵੈਰੂ ਨਾ ਕਰੇ ਅਗਰ ਐਸਾ ਹੋਇਆ ਤਾਂ ਇਸ ਦੀ ਜ਼ਿੰਮੇਵਾਰੀ ਕੌਣ ਲਵੇਗਾ ਕੌਣ ਜ਼ਿੰਮੇਵਾਰ ਹੋਏਗਾ ਜਿਹੜਾ ਤੁਸੀਂ ਇਕੱਠ ਕੀਤਾ ਹੈ ਜਾਂ ਜਿਹੜੇ ਤੁਹਾਡੇ ਪ੍ਰਸ਼ੰਸਕ ਨੇ ਇਹ ਜ਼ਿੰਮੇਵਾਰ ਹੋਣਗੇ ਇਹ ਉਸ ਤੋਂ ਉਸ ਦੀ ਜ਼ਿੰਮੇਵਾਰੀ ਲੈਣਗੇ ਜਾਂ ਇਸ ਤਰ੍ਹਾਂ ਪ੍ਰੇਰੋਕ ਕਰਨਾ ਕਿ ਕਿਸੇ ਵੀ ਗੁਰਮਤ ਇਸ ਸਿਧਾਂਤ ਮੁਤਾਬਕ ਨੁਕਤੇ ਮੁਤਾਬਕ ਉਚਿਤ ਹੈ ਆਪ ਕਿਰਪਾ ਕਰਕੇ ਦੱਸੋ ਦੂਸਰੀ ਬੇਨਤੀ ਆਪ ਜੀ ਨੂੰ ਕਰਨਾ ਚਾਹੁੰਦਾ ਕਿ ਜਿਹੜੀ ਵਿਰਸਾ ਸਿੰਘ ਬਿਲਟੋਹੇ ਦੁਆਰਾ ਤੁਹਾਡੇ ਨਾਲ ਗੱਲਬਾਤ ਹੋ ਰਹੀ ਹੈ ਜਿਹਦੇ ਵਿੱਚ ਤੁਹਾਨੂੰ ਪੁੱਛਿਆ ਜਾ ਰਿਹਾ ਵੀ ਤੁਸੀਂ ਪਤਿਤ ਦੀ ਅਰਦਾਸ ਕਰਨ ਲਈ ਕਿਉਂ ਗਏ ਤੇ ਤੁਸੀਂ ਕਹਿ ਰਹੇ ਵੀ ਕਿਹੜੇ ਹਾਲਾਤ ਸਨ ਕੀ ਮਜਬੂਰੀ ਹੈ ਜਿਸ ਕਰਕੇ ਮੈਂ ਅਰਦਾਸ ਕੀਤੀ ਹੈ ਤਾਂ ਕੀ ਆਪ ਗੁਰੂਪੰਥ ਨੂੰ ਦੱਸੋਗੇ ਕਿ ਤੁਹਾਨੂੰ ਕੌਣ ਮਜਬੂਰ ਕਰ ਰਿਹਾ ਸੀ ਇੱਕ ਪਤਿਤ ਸਿੱਖ ਦੀ ਅਰਦਾਸ ਕਰਨ ਵਾਸਤੇ ਤੁਸੀਂ ਕਾਹਦੇ ਲਈ ਗਏ ਤੁਸੀਂ ਹੋਰ ਕਿਸੇ ਨੂੰ ਕਹਿ ਦਿੰਦੇ ਉਹ ਕਰ ਲੈਂਦਾ ਜਾਂ ਕੋਈ ਗੱਲ ਹੋ ਜਾਂਦੀ ਤੇ ਤੁਸੀਂ ਆਪ ਹੀ ਅਰਦਾਸ ਕਰ ਰਹੇ ਹੋ ਇਸ ਲਈ ਜਥੇਦਾਰ ਸ੍ਰੀ ਅਕਾਲ ਤਖਸਾਲ ਸਾਹਿਬ ਦਾ ਇਨਾ ਵੱਡਾ ਅਹੁਦਾ ਹੋਵੇ ਤੇ ਬੰਦਾ ਪਾਤੇ ਦੀ ਅਰਦਾਸ ਕਰੇ ਇਹ ਸੋਭਾ ਨਹੀਂ ਦਿੰਦਾ ਜੇ ਸੋਭਾ ਦਿੰਦਾ ਤੇ ਆਪ ਕਿਰਪਾ ਕਰਕੇ ਦੱਸ ਦੇਵੋ ਕਿ ਇਹ ਗੱਲ ਸੋਭਾ ਦਿੰਦੀ ਹੈ ਫਿਰ ਤੁਸੀਂ ਜਥੇਦਾਰ ਸ੍ਰੀ ਅਕਾਲ ਤਖਸਾਲ ਸਾਹਿਬ ਤੇ ਇਲਜ਼ਾਮ ਵੀ ਲਾ ਰਹੇ ਹੋ ਕਿ ਉਹਨਾਂ ਕੋਲ ਹੀ ਪੈਨ ਡਰਾਈਵ ਸੀ ਇੱਕੋ ਹੀ ਪੈਨ ਡਰਾਈਵ ਸੀ ਤੇ ਵੀਡੀਓ ਲੀਕ ਕਿਵੇਂ ਹੋਈ ਹੈ ਇਹਦਾ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿੱਤੇਦਾਰ ਸ੍ਰੀ ਅਕਾਲ ਤਖਤ ਸਾਹਿਬ ਰਿਲਾਈਅਬਲ ਨਹੀਂ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਕਿ ਉਹ ਗੋਪਨੀਯ ਗੱਲਾਂ ਉਹ ਲੀਕ ਕਰਦੇ ਨੇ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇਹ ਗੱਲ ਆਪਣੇ ਤੱਕ ਹੀ ਰੱਖੋ ਤੇ ਜ਼ਿਆਦਾ ਚੰਗਾ ਸਤਕਾਰਯੋਗ ਸਿੰਘ ਸਾਹਿਬ ਗਾਇਨੀ ਰੁਖਵੀਰ ਸਿੰਘ ਜੀ ਤੇ ਇਹ ਇਲਜ਼ਾਮ ਨਾ ਲਾਓ ਹੋ ਸਕਦਾ ਹੈ ਤੁਹਾਡੇ ਕਿਸੇ ਚਾਹਤੇ ਨੇ ਇਹ ਵੀਡੀਓ ਜਿਹੜੀ ਲੀਕ ਕੀਤੀ ਹੋਵੇ ਪਰ ਤੁਸੀਂ ਇਲਜ਼ਾਮ ਸਿੱਧਾ ਦੱਸਦਾ ਕਿ ਸਰਵੋੱਚ ਪਦਵੀ ਸ੍ਰੀ ਦਰਬਾਰ ਸਾਹਿਬ ਹੜਗ੍ਰੰਥੀ ਪ੍ਰਮੁਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਇਹ ਇਲਜ਼ਾਮ ਲਾਇਆ ਕਿ ਉਹਨਾਂ ਨੇ ਉਹ ਵੀਡੀਓ ਲੀਕ ਕੀਤੀ ਹੈ ਦਾ ਮਤਲਬ ਉਹ ਗੁਨਾਹਗਾਰ ਨੇ ਉਹਨਾਂ ਨੇ ਤੁਹਾਡੀ ਗੋਪਨੀਯ ਵੀਡੀਓ ਜਿਹੜੀ ਹੈ ਉਹ ਉਹਨਾਂ ਨੇ ਲੀਕ ਕੀਤੀ ਹੈ ਅਸੀਂ ਸਿੰਘ ਸਾਹਿਬ ਸ੍ਰੀਮਾਨ ਗੰਦੀਰ ਕੁਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਪ੍ਰਮੁਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਪਤਾ ਨਹੀਂ ਉਹਨਾਂ ਦੀ ਕਿੰਨੀ ਬੰਦਗੀ ਹੋਵੇਗੀ ਜੋ ਦੋ ਪਦਵੀਆਂ ਗੁਰੂ ਨੇ ਉਹਨਾਂ ਦੀ ਝੋਲੀ ਚ ਪਾਈਆਂ ਨੇ ਉਨ੍ਹਾਂ ਤੇ ਇਲزام ਲਾਉਣਾ ਕਦਾ ਚਿਤ ਵੀ ਜਿਹੜਾ ਉਚਿਤ ਨਹੀਂ ਸਮਝਿਆ ਜਾਏਗਾ ਜਿਹੜੀ ਤੀਸਰੀ ਗੱਲ ਹੈ ਉਹ ਇਹ ਹੈ ਕਿ ਤੁਹਾਡੇ ਤੇ ਇਨਕੁਆਰੀ ਬਿਠਾ ਦਿੱਤੀ ਗਈ ਹੈ ਤੁਸੀਂ ਇਨਕੁਆਰੀ ਨੂੰ ਫੇਸ ਕਰੋ ਬਲਕਿ ਤੁਸੀਂ ਖੁਦ ਕਹੋ ਵੀ ਪਬਲੀਕਲੀ ਕਹੋ ਵੀ ਕੋਈ ਕੱਟ ਤੁਹਾਡੇ ਸਬੰਧ ਵਿੱਚ ਨਾ ਕੀਤਾ ਜਾਵੇ ਤੇ ਨਾ ਚੈਲੰਜ ਕੀਤਾ ਜਾਵੇ ਤੁਸੀਂ ਖੁਦ ਇਹ ਗੱਲ ਕਹੋ ਕਿ ਬਈ ਇਨਕੁਆਰੀ ਬੈਠੀ ਹੈ ਮੈਂ ਇਨਕੁਆਰੀ ਫੇਸ ਕਰਾਂਗਾ ਜਿਹੜੇ ਸੱਚੇ ਹੁੰਦੇ ਨੇ ਉਹਨਾਂ ਨੂੰ ਇਨਕੁਆਰੀਆਂ ਤੋਂ ਘਬਰਾਉਣ ਦੀ ਲੋੜ ਨਹੀਂ ਹੁੰਦੀ ਸਭੋ ਵਧੀਆ ਹੋਰ ਨਿੱਖਰ ਕੇ ਜਿਹੜੇ ਨੇ ਉਹ 24 ਕੈਰਟ ਬਣ ਕੇ ਸੰਗਤ ਦੇ ਸਾਹਮਣੇ ਆਉਂਦੇ ਨੇ ਹੋਰ ਜ਼ਿਆਦਾ ਉਹਨਾਂ ਦੀ ਚਮਕ ਹੁੰਦੀ ਹੈ ਸੋਨੇ ਨੂੰ ਜੱਗ ਵਿੱਚ ਪਹੁੰਚ ਉਹਦੀ ਮੈਲ ਹੋਰ ਗੜ ਜਾਂਦੀ ਤੇ ਉਹ ਸਾਫ਼ ਹੋ ਕੇ ਸ਼ੁੱਧ ਹੋ ਕੇ ਚਮਕ ਕੇ ਦੁਨੀਆ ਦੇ ਸਾਹਮਣੇ ਆਉਂਦਾ ਹੈ ਇਸ ਕਰਕੇ ਜੇ ਤੁਹਾਡੇ ਕੋਲ ਸ਼੍ਰੀਮਾਨ ਸਿੰਘ ਸਾਹਿਬ ਜੀ ਸਚਾਈ ਹੈ ਤੇ ਨਾਥਿੰਗ ਟੂ ਵਰੀ देयर ਬਿਲਕੁਲ ਵੀ ਚਿੰਤਾ ਨਾ ਕਰੋ ਉਹ ਤੁਹਾਡਾ ਸਾਰਾ ਸੰਗਤ ਦੇ ਸਾਹਮਣੇ ਆ ਜਾਏਗਾ ਜੇ ਦੋਸ਼ੀ ਹੋ ਤਾਂ ਉਹ ਵੀ ਸਾਹਮਣੇ ਆ ਜਾਏਗਾ ਇਸ ਲਈ ਜਿੰਨਾ ਚਿਰ ਕਮਸ ਕਮ ਅਨੇ ਕਾਰ ਨਾ ਕਰੋ ਵੀ ਮੈਂ ਇਕੱਠ ਕਰਾਵਾਂ ਮੈਂ ਮਾਫੀ ਮੰਗਦਾ ਜੇ ਮੇਰੇ ਕੋਲ ਕੋਈ ਗਲਤ ਸ਼ਬਦ ਨਿਕਲ ਗਿਆ ਹੋਵੇ ਮੇਰੇ ਮਨ ਚ ਆਇਆ ਤੇ ਮੈਂ ਤੁਹਾਡੇ ਨਾਲ ਇਸ ਇਸ ਮਾਧਿਮ ਨਾਹੀ ਜਿਹੜਾ ਵਿਚਾਰ ਸਾਂਝੇ ਕੀਤੇ ਨੇ ਨਾਲੇ ਮੈਂ ਪੰਥ ਦੀ ਸਰਵੋੱਚ ਜਮਾਤ ਵਾਹਿਦ ਨੁਮਾਇੰਦਾ ਜਮਾਤ ਸ਼ਰਮਣੀ ਗੁਰਦਾਰ ਪ੍ਰਬੰਧਕ ਕਮੇਟੀ ਨੂੰ ਵੀ गुजारिश ਕਰਾਂਗਾ ਕਿ ਉਹ ਜਿਹੜੇ ਪਾਵਨ ਹਾਲ ਨੇ ਇਸ ਤਰ੍ਹਾਂ ਦੇ ਦੀਵਾਨ ਹਸਤਾਨ ਨੇ ਉਹ ਸੋਚ ਸਮਝ ਕੇ ਵਰਤਣ ਦੀ ਆਗਿਆ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ